ਅੰਮ੍ਰਿਤਸਰ ਦੇ ਥਾਣਾ ਡੀ ਡਿਵੀਜ਼ਨ ਦੇ ਇਲਾਕੇ ਲਹੋਰੀ ਗੇਟ ਵਿੱਚ ਅੱਜ ਸਵੇਰੇ ਤੜਕਸਾਰ ਇੱਕ ਦਿੱਲੀ ਨੰਬਰ ਗੱਡੀ ਸਵਾਰ ਪੰਜ ਨੌਜਵਾਨਾਂ ਵੱਲੋਂ, ਦੱਸਿਆ ਜਾ ਰਿਹਾ ਹੈ ਕਿ ਨਸ਼ਾ ਕੀਤਾ ਹੋਇਆ ਸੀ, ਪਹਿਲਾਂ ਇੱਕ ਵਾਲਮੀਕੀ ਮੰਦਿਰ ਦੀ ਦੀਵਾਰ ਵਿੱਚ ਟੱਕਰ ਮਾਰੀ, ਜਿਸ ਦੇ ਚਲਦੇ ਹੋਏ ਮੰਦਿਰ ਦੀ ਦੀਵਾਰ ਅਤੇ ਗੇਟ ਬੁਰੀ ਤਰ੍ਹਾਂ ਟੁੱਟ ਗਿਆ ਤੇ ਉਸ ਤੋਂ ਬਾਅਦ ਇੱਕ ਬਿਜਲੀ ਦੇ ਖੰਭੇ ਅਤੇ ਵਿੱਚ ਟੱਕਰ ਮਾਰੀ, ਜਿਸ ਦੇ ਉੱਤੇ ਟਰਾਂਸਫਾਰਮਰ ਵੀ ਲੱਗਾ ਸੀਗਾ ਤੇ ਟੱਕਰ ਵੱਜਣ ਤੋਂ ਬਿਜਲੀ ਦਾ ਖੰਭਾ ਉੱਤੇ ਤੇ ਟਰਾਂਸਫਰ ਲੱਗਾ ਹੋਇਆ ਜ਼ਮੀਨ ਦੇ ਹੇਠਾਂ ਡਿੱਗ ਪਿਆ। ਉੱਤੇ ਡਿੱਗੇ ਹੋਏ ਨਾਲ ਆਲੇ ਦੁਆਲੇ ਦੇ ਵਿੱਚ ਕਰੰਟ ਫੈਲ ਗਿਆ। ਕਾਰ ਮੌਕੇ ਤੇ ਹੀ ਕਾਰ ਸਵਾਰ ਫਰਾਰ ਹੋ ਗਏ। ਹੇਠ ਸੜਕ ਉੱਤੇ ਸੁੱਤੇ ਕੁੱਤੇ ਪਾਏ ਸਨ, ਜਿਹੜੇ ਕਰੰਟ ਲੱਗਣ ਕਰਕੇ ਉਹਨਾਂ ਦੀ ਮੌਤ ਹੋ ਗਈ। ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰ ਕਰਦੇ ਹੋਏ ਜਸ਼ਨਦੀਪ ਨੇ ਦੱਸਿਆ ਕਿ ਅੱਜ ਸਵੇਰੇ ਤੜਕਸਾਰ ਸਵਾ ਚਾਰ ਵਜੇ ਦੇ ਕਰੀਬ ਇੱਕ ਤੇਜ਼ ਰਫ਼ਤਾਰ ਦਿੱਲੀ ਨੰਬਰ ਗੱਡੀ ਇੱਕ ਪਹਿਲਾਂ ਵਾਲਮੀਕੀ ਮੰਦਿਰ ਦੇ ਦੀਵਾਰ ਦੇ ਨਾਲ ਟੱਕਰ ਮਾਰੀ ਤਾਂ ਮੰਦਿਰ ਦਾ ਗੇਟ ਬੁਰੀ ਤਰ੍ਹਾਂ ਟੁੱਟ ਗਿਆ। ਉਸ ਤੋਂ ਬਾਅਦ ਨੌਜਵਾਨਾਂ ਵੱਲੋਂ ਖੰਭੇ ਬਿਜਲੀ ਦੀ ਟੱਕਰ ਮਾਰੀ ਤੇ ਉਸ ਦੇ ਚੱਲਦੇ ਹੋਏ ਟਰਾਂਸਫਾਰਮਰ ਕਾਰ ਉੱਤੇ ਡਿੱਗ ਗਿਆ। ਕਾਰ ਸਵਾਰ ਕਾਰ ਛੱਡ ਕੇ ਫਰਾਰ ਹੋ ਗਏ। ਹੇਠਾਂ ਪਏ ਹੋਏ ਕੁੱਤੇ ਜਿਨ੍ਹਾਂ ਦੀ ਮੌਤ ਹੋ ਗਈ। ਉਹਨਾਂ ਨੇ ਕਿਹਾ ਕਿ ਪੁਲਿਸ ਅਧਿਕਾਰੀ ਮੌਕੇ ਤੇ ਸਨ ਪੁੱਜੇ ਸਨ, ਉਹਨਾਂ ਵੱਲੋਂ ਜਾਂਚ ਸ਼ੁਰੂ ਕੀਤੀ ਗਈ ਹੈ।
ਨਾਮ ਜੀ ਆਪਣਾ ਤੇ ਕੀ ਗੱਲਬਾਤ?
ਰਿਪੋਰਟ ਸੁਖਦੇਵ ਮੋਨੂ।
ਰਮੀ ਜੀ ਮੇਰਾ ਨਾਂ। ਤੇ ਸਵਾ ਕੁ ਚਾਰ ਵਜੇ ਦੀ ਗੱਲ ਹੈਗੀ ਆ।
ਬਾਈਟ ਪੁਲਿਸ ਅਧਿਕਾਰੀ ਅਤੇ ਚਸ਼ਮਦੀਦ ਤੋਂ।
ਗੱਡੀ ਬੜੀ ਸਪੀਡ 'ਚ ਆਈ, ਇਹਨੇ ਖੰਭਾ ਤੋੜਤਾ ਬੱਤੀ ਵਾਲਾ।
ਧੰਨਵਾਦ।
ਅੱਛਾ ਜੀ।
ਤੇ ਖੰਭਾ ਤੋੜਨ ਤੋਂ ਬਾਅਦ ਇਹਨੇ ਮੰਦਰ ਆਪਣੇ ਲਵ ਕੁਸ਼ ਭਵਨ ਦੀ ਕੰਧ ਤੋੜਤੀ ਆ, ਆ ਗੇਟ ਤੋੜ ਦਿੱਤਾ ਜੇ, ਮੋਟਰ ਮੋਟਰ ਵੀ ਸਾਰੀ ਤੋੜ ਦਿੱਤੀ ਆ।
ਕਾਰਨ ਪਤਾ ਲੱਗ ਚੁੱਕਿਆ ਜੀ ਕਿੰਨੇ ਨੌਜਵਾਨ ਸੀਗਾ ਤੇ ਗੱਡੀ ਕਾਹਦੀ ਗੱਲੋਂ ਗੱਡੀ ਵਿੱਚ?
ਖੰਭਾ ਟੁੱਟਣ ਦੇ ਨਾਲ ਬੱਤੀ ਚੱਲ ਗਈ। ਜਦੋਂ ਤੱਕ ਆਪਾਂ ਆਏ ਆ ਤੇ ਉਦੋਂ ਤੱਕ ਉਹ ਨਿਕਲ ਕੇ ਭੱਜ ਗਏ ਸੀ। ਤੇ ਜਿਨ੍ਹਾਂ ਨੇ ਮਤਲਬ ਕਿ ਜਿਹੜੇ ਮੌਕੇ ਤੇ ਦੇਖਿਆ ਉਹਨਾਂ ਨੇ, ਚਾਰ ਤੋਂ ਮੇਰੇ ਖਿਆਲ ਚਾਰ ਪੰਜ ਬੰਦੇ ਹੈਗੇ ਸੀਗੇ।
ਅੱਛਾ ਜੀ।
ਤੇ ਦਿੱਲੀ ਨੰਬਰ ਦੀ ਗੱਡੀ ਜੇ, ਵਾਈਟ ਕਲਰ ਦੀ ਸਿਆਜ।
ਅੱਛਾ ਜੀ। ਕਾਰਨ ਪਤਾ ਲੱਗਿਆ ਵੀ ਮੁੰਡੇ ਨਸ਼ੇ 'ਚ ਸੀ ਜਾਂ ਫਿਰ ਕੋਈ ਕਰਕੇ?
ਉਹ ਕਿਸੇ ਦੇ ਮੱਥੇ ਨਹੀਂ ਲੱਗੇ, ਨਿਕਲ ਕੇ ਭੱਜ ਹੀ ਗਏ ਆ।
ਨਹੀਂ, ਆਪਾਂ ਦੇ ਕੋਲੋਂ ਦੇ ਲੈਣੇ ਸੀ ਕਿੱਦਾਂ ਸੀ।
ਉਹ ਸਾਡੇ ਖਿਲਾਫ ਕੰਪਲੇਨ ਕੀਤੀ ਹੈ?
ਕਹਿੰਦੇ ਹਾਂ ਹਾਂ, ਮੁੰਸ਼ੀ ਸਾਹਿਬ ਆਏ, ਫੋਟੋਆਂ ਖਿੱਚ ਕੇ ਲੈ ਕੇ ਗਏ ਆ ਡੀ ਡਿਵੀਜ਼ਨ ਵਾਲੇ।
ਅੱਛਾ ਜੀ। ਕਿੰਨਾ ਕੁ ਨੁਕਸਾਨ ਹੋਇਆ ਮੰਦਰ ਦਾ?
ਮੰਦਰ ਦਾ ਇਹ ਤੁਸੀਂ ਕਿੰਨਾ ਕੁ ਕਹਿ ਸਕਦੇ ਆ ਆਪਾਂ, ਮੋਟਰ ਟੁੱਟ ਗਈ ਆ, ਪੈਪਾਂ ਪੂਪਾਂ ਟੁੱਟ ਗਈਆਂ, ਕੰਧ ਟੁੱਟ ਗਈ, ਗੇਟ ਟੁੱਟ ਗਿਆ ਵਾ।
ਕੰਧ ਟੁੱਟ ਗਈ ਆ, ਹੋਰ ਗੇਟ ਟੁੱਟਾ ਜੀ।
ਉਹ ਦੋ ਢਾਈ ਲੱਖ ਦਾ ਮੰਦਿਰ ਦਾ ਨੁਕਸਾਨ ਹੋ ਗਿਆ ਜੀ।
ਅੱਛਾ ਜੀ, ਤੇ ਨਾਲ ਅਹ, ਜਾਨਵਰ ਵੀ ਮੌਤ ਹੋਈ ਹੈ?
ਹਾਂਜੀ, ਉਹ ਹੈਗੇ ਤਿੰਨ ਤਿੰਨ ਜਾਨਵਰ ਹੈਗੇ, ਉਹ ਵੀ ਮਰ, ਇੱਕ ਇੱਕ ਗੱਡੀ ਥੱਲੇ ਚਾਰ ਹੈਗੇ ਜੀ।
ਤਿੰਨ ਜਾਨਵਰ ਗੱਡੀ ਥੱਲੇ ਚਾਰ ਹੈਗੇ ਜੀ।
ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਸਾਡੇ ਮੰਦਿਰ ਦਾ ਜੋ ਹਰਜਾਨਾ ਦਿੱਤਾ ਜਾਵੇ, ਜਿੰਨਾ ਬੰਦੇ ਫੜੇ ਜਾਣ, ਕੀ ਗੱਲਬਾਤ ਹੈਗੀ, ਕੀ ਚੱਕਰ ਹੈਗਾ, ਉਹ ਪਤਾ ਲੱਗੇ ਤੇ ਜਿਹੜਾ ਮੰਦਿਰ ਦਾ ਨੁਕਸਾਨ ਆ ਉਹ ਤੇ ਭਰਨਾ ਪੈਣਾ ਹੀ ਆ।
ਬੰਦੇ ਫੜੇ ਜਾ। ਹਾਂਜੀ, ਬੰਦੇ ਫੜੇ ਆ। ਹਾਂਜੀ। ਤਾਂ ਲੱਗਦਾ ਨਹੀਂ ਜੇ ਕੋਈ ਆਮ ਬੰਦਾ ਹੁੰਦਾ ਤੇ ਉਹਦਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ?
ਉਹ ਤੇ ਹੋ ਹੀ ਜਾਣਾ ਸੀ।
ਹੋ ਸਕਦਾ ਰਾਤੀ ਫੰਕਸ਼ਨ ਹੈਗਾ ਸੀ ਇੱਥੇ, ਫੰਕਸ਼ਨ ਹੀ ਰਾਤੀ, ਰਾਤੀ ਫੰਕਸ਼ਨ ਹੈਗਾ ਸੀ।
ਰਾਤੀ ਫੰਕਸ਼ਨ ਹੀ ਆ, ਵੇਖੋ ਫੰਕਸ਼ਨ ਹੈਗਾ ਹੀ, ਸ਼ੁਕਰ ਕਰੋ ਕਿ ਫੰਕਸ਼ਨ ਖਤਮ ਹੋ ਚੁੱਕਾ ਹੈ, ਨਹੀਂ ਤੇ ਜਿੱਦਾਂ ਇੱਥੇ ਭੀੜ ਇਕੱਠੀ ਹੋਈ, ਉੱਥੇ ਤੰਦੂਰ ਲੱਗਾ ਹੋਇਆ ਸੀ ਜੇ, ਤੰਦੂਰ ਲੱਗੇ ਸੀ, ਉਹਦੇ ਸਾਰੇ ਮਰ ਜਾਣੇ ਸੀ ਜਿੱਦਾਂ ਗੱਡੀ ਚੜਾਈ ਇਹਨਾਂ ਨੇ ਉੱਪਰ।
ਲੱਗੇ ਹੋਏ ਸੀ।
ਐਕਸੀਡੈਂਟ ਹੋਇਆ ਸੀ।
ਇਹ ਸਵੇਰੇ ਮਾਰਨਿੰਗ ਚਾਰ ਕੁ ਵਜੇ ਹੋਇਆ, ਸਾਡੇ ਥਾਣੇ ਦੀ ਬੈਕ ਸਾਈਡ ਆ।
ਜੀ।
ਗੱਡੀ ਸਿਆਜ ਆ, ਦਿੱਲੀ ਨੰਬਰ, ਜਿਹਦਾ ਓਨਰ ਫਰੀਦਕੋਟ ਦਾ।
ਜੀ।
ਇਹ ਇੱਕ ਹੋਟਲ 'ਚ ਠਹਿਰਿਆ ਸੀ, ਜਿਹੜਾ Golden Avenue next level hotel ਆ, ਉਹਦੇ ਵਿੱਚ ਠਹਿਰੇ ਸੀ। ਇਹ ਜਿਹੜੇ ਮੁੰਡੇ ਆ, ਅ, ਹਰਸ਼ ਕੱਕੜ ਆ ਤੇ ਗੌਤਮ ਸ਼ਰਮਾ ਆ, ਇਹ ਉੱਥੇ ਮੈਨੇਜਰ ਦਾ ਤੇ ਹਾਊਸਕੀਪਿੰਗ ਦਾ ਕੰਮ ਕਰਦੇ ਆ।
ਜੀ। ਜੀ।
ਇਹਨਾਂ ਨੇ ਉੱਥੋਂ ਗੱਡੀ ਇਹ ਲਈ ਆ ਤੇ ਇਸ ਜਿਹੜਾ ਮੁੰਡਾ ਵਾ ਗੌਤਮ ਸ਼ਰਮਾ, ਇਹਦਾ ਜਨਮ ਦਿਨ ਸੀ।
ਜੀ।
ਇਹਨਾਂ ਨੇ ਉੱਥੋਂ ਕੋਈ ਖਾਧਾ ਪੀਤਾ, ਪਾਰਟੀ ਪੁਰਟੀ ਕੀਤੀ ਤੇ ਉੱਥੋਂ ਗੱਡੀ ਇੱਧਰ ਲੈ ਆਏ, ਕਿਉਂਕਿ ਰਹਿਣ ਵਾਲੇ ਵੀ ਇੱਥੋਂ ਦੇ ਆ।
ਜੀ।
ਤੇ ਇੱਥੇ ਆਣ ਕੇ ਗੱਡੀ ਕਿਤੇ ਫਾਸਟ ਸੀ, ਉਹ ਗੱਡੀ ਆਣ ਕੇ ਤੇ ਹਿੱਟ ਕਰ ਗਈ ਟਰਾਂਸਫਾਰਮ ਦੇ ਨਾਲ, ਤੋਂ ਪੋਲ ਟੁੱਟਣ ਕਰਕੇ ਤੇ ਉਹ ਟਰਾਂਸਫਾਰਮ ਇਹਨਾਂ ਦੀ ਗੱਡੀ ਦੇ ਉੱਤੇ ਡਿੱਗ ਪਿਆ ਤੇ ਗੱਡੀ ਟੋਟਲ ਲਾਸ ਹੋ ਗਈ।
ਜੀ।
ਬਾਕੀ ਵੈਰੀਫਾਈ ਕਰ ਰਹੇ ਹੋਰ ਵੀ।
ਸਰ, ਇਹ ਕੋਈ ਨੁਕਸਾਨ ਵੀ ਹੋਇਆ ਕੋਈ ਲਾਗੇ ਚਾਗੇ ਕਿਸੇ ਦਾ?
ਲਾਗੇ ਨੁਕਸਾਨ ਇੱਕ ਤਾਂ ਬਿਜਲੀ ਬੋਰਡ ਦਾ ਹੋਇਆ ਜੀ, ਇੱਕ ਲਾਗੇ ਮੰਦਰ ਆ, ਮੰਦਰ ਦਾ ਗੇਟ ਗੂਟ ਵੀ ਟੁੱਟਾ ਵਾ।
ਜੀ।
ਉਹ ਉੱਥੇ ਡੌਗ ਹੁੰਦੇ ਨੇ, ਕੁੱਤੇ ਹੁੰਦੇ ਨੇ ਰਹਿੰਦੇ ਪੱਕੇ, ਉਹ ਕਰੰਟ ਲੱਗਣ ਨਾਲ ਉਹਨਾਂ ਦੀ ਵੀ ਡੈਥ ਹੋਈ ਹੈ, ਕਿਉਂਕਿ ਉਹ ਉਹ ਉੱਥੇ ਫਿਰਦੇ ਰਹਿੰਦੇ ਆ ਤੇ ਉਹ ਟਰਾਂਸਫਾਰਮ ਡਿੱਗਣ ਨਾਲ ਉਹ 'ਚ ਕਰੰਟ ਸੀ, ਉਹ ਉਹਨਾਂ ਨਾਲ ਲੱਗ ਕੇ ਤੇ ਉਹਨਾਂ ਦੀ ਡੈਥ ਹੋਈ।
ਸਰ, ਕਿੰਨੇ ਜਣੇ ਸੀ ਗੱਡੀ 'ਚ?
ਗੱਡੀ ਜਿੰਨਾ ਮੁਤਾਬਕ ਪੰਜ ਆ।
ਪੰਜ ਜਣੇ ਚਲਾ ਰਹੇ ਸੀ ਉਦੋਂ?
ਹਾਂ, ਪੰਜ ਜਣੇ।
ਅਤੇ
ਦੋ ਨਹੀਂ, ਜਾਨੀ ਕਿਸੇ ਦਾ ਨੁਕਸਾਨ ਨਹੀਂ ਹੋਇਆ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਸਾਡੇ ਕੋਲ ਦੋ ਬੰਦੇ ਅਸੀਂ ਲਿਆਂਦੇ ਆ, ਤਿੰਨ ਅਜੇ ਹੋਰ ਲੈ ਕੇ ਆਉਣੇ, ਬਾਕੀ ਸਾਰੀ ਗੱਲ ਵੈਰੀਫਾਈ ਕਰਦੇ ਹਾਂ।
ਠੀਕ ਹੈ ਸਰ। ਸੁਣਨ 'ਚ ਆਇਆ ਕਿ ਸ਼ਾਇਦ ਕੰਡ ਵੇਟਰ ਚਲਾ ਰਹੇ, ਯਾਨੀ ਕੋਈ ਐਸੀ ਕੋਈ ਗੱਲ ਤਾਂ ਨਹੀਂ ਹੈਗੀ ਕੋਈ ਵੇਟਰ ਚਲਾ ਰਿਹਾ?
ਕਿਸ ਤਰ੍ਹਾਂ?
ਅਤੇ ਸੁਣਨ 'ਚ ਆਇਆ ਕਿ ਉੱਥੇ ਲੱਗੇ ਕਹਿ ਰਹੇ ਕਿ ਹੋਟਲ ਦਾ ਕੋਈ ਵੇਟਰ ਲੈ ਕੇ ਰੋਟੀ ਲੈਣ ਆ ਰਿਹਾ ਸੀ, ਐਸੀ ਕੋਈ ਗੱਲ ਤਾਂ ਨਹੀਂ?
ਨਹੀਂ, ਹੋਟਲ 'ਚ ਹੀ ਕੰਮ ਕਰਦੇ ਆ। ਇੱਕ ਮੈਨੇਜਰ ਦੀ ਪੋਸਟ 'ਤੇ ਆ ਤੇ ਇੱਕ ਹਾਊਸਕੀਪਿੰਗ, ਉਹ ਸਫਾਈ ਸਫੂਈ ਨਹੀਂ ਕਰਦੇ ਜਿਹੜੇ, ਉਹ- ਉਹਦੇ 'ਤੇ ਆ, ਉਹੀ ਨੇ।
ਅੱਛਾ ਹੋਟਲ। ਹਾਂਜੀ ਹਾਂਜੀ। ਓਕੇ ਸਰ। ਠੀਕ।